ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਸਿਰਫ 2 ਹੀ ਦਿਨ ਰਹਿ ਗਏ ਹਨ ਗਰਮੀ ਦੀ ਛੁੱਟੀਆਂ ਖਤਮ ਹੋਣ ਦੇ ਵਿੱਚ, ਠੀਕ ਹੈ ਜੀ। ਸੋ ਵਿਦਿਆਰਥੀਆਂ ਨੂੰ ਬੜੀ ਬੇਸਬਰੀ ਨਾਲ ਉਡੀਕ ਸੀ ਕਿ ਪੰਜਾਬ ਸਰਕਾਰ ਜਾਂ ਫਿਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕੋਈ ਨਾ ਕੋਈ ਐਲਾਨ ਕੀਤਾ ਜਾਵੇ ਤਾਂ ਜੋ ਉਹਨਾਂ ਦੀਆਂ ਗਰਮੀ ਦੀ ਛੁੱਟੀਆਂ ਦੇ ਵਿੱਚ ਵਾਧਾ ਹੋ ਜਾਵੇ। ਪਰ ਇੱਥੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਵੀ ਪੰਜਾਬ ਸਰਕਾਰ ਵੱਲੋਂ ਇੱਕ ਐਲਾਨ ਤਾਂ ਕੀਤਾ ਗਿਆ ਹੈ ਛੁੱਟੀਆਂ ਖਤਮ ਹੋਣ ਤੋਂ ਪਹਿਲਾਂ। ਸੋ ਇਹ ਜਿਹੜਾ ਹੈ, ਇਹ ਸਕੂਲ ਲੱਗਣ ਨੂੰ ਲੈ ਕੇ ਹੈ, ਠੀਕ ਹੈ ਜੀ। ਸੋ ਬਹੁਤ ਸਾਰੇ ਵਿਦਿਆਰਥੀ ਹਨ ਜਿਹੜੇ ਇਸ ਉਮੀਦ ਦੇ ਵਿੱਚ ਹਨ ਕਿ ਛੁੱਟੀਆਂ ਵੱਧ ਜਾਣਗੀਆਂ। ਸੋ ਉਹਨਾਂ ਨੂੰ ਦੱਸ ਦਈਏ ਵੀ ਹੁਣ ਛੁੱਟੀਆਂ ਤੁਹਾਡੀਆਂ ਵੱਧਦੀਆਂ ਹੋਈਆਂ ਨਹੀਂ ਨਜ਼ਰ ਆ ਰਹੀਆਂ ਹਨ। ਜੀ ਹਾਂ, ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਹੈ ਕਿ 1 ਜੁਲਾਈ ਦਿਨ ਸੋਮਵਾਰ ਤੋਂ ਪੰਜਾਬ ਦੇ ਸਾਰੇ ਸਕੂਲ ਖੁੱਲ੍ਹ ਜਾਣਗੇ। ਇਸੇ ਵਿਚਾਲੇ ਗਰਮੀ ਦੀਆਂ ਛੁੱਟੀਆਂ ਦੌਰਾਨ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਨੋਟਿਸ ਜਾਰੀ ਕਰਕੇ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਸਕੂਲ ਮੁਖੀ, ਇੰਚਾਰਜ ਅਤੇ ਹੈੱਡਮਾਸਟਰਾਂ ਨੂੰ ਸਕੂਲਾਂ ਵਿੱਚ ਸਫਾਈ ਦਾ ਪ੍ਰਬੰਧ ਕਰਨ ਸੰਬੰਧੀ ਆਦੇਸ਼ ਜਾਰੀ ਕੀਤੇ ਗਏ ਹਨ। ਸੋ ਦੋਸਤੋ, ਜੇ ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਹਨ, ਸੋ ਇਹਦਾ ਮਤਲਬ ਇਹ ਹੈ ਕਿ ਹੁਣ ਜੇ ਸਫਾਈ ਹੋ ਰਹੀ ਆ ਤੇ ਸਕੂਲ ਲੱਗਣਗੇ। ਸੋ ਇਹ ਉਹਨਾਂ ਬੱਚਿਆਂ ਲਈ ਨਿਰਾਸ਼ਾ ਦੀ ਖਬਰ ਹੈ ਜਿਹੜੀ ਛੁੱਟੀਆਂ ਦੀ ਆਸ ਲਗਾਈ ਬੈਠੇ ਸਨ, ਠੀਕ ਹੈ ਜੀ। ਸੋ ਅਸੀਂ ਤੁਹਾਨੂੰ ਅੱਗੇ ਵੀ ਕਈ ਵਾਰੀ ਵੀਡੀਓ 'ਚ ਕਿਹਾ ਹੈ ਕਿ ਗਰਮੀ ਤੋਂ ਰਾਹਤ ਮਿਲ ਗਈ ਹੈ, ਬਾਰਿਸ਼ ਹੋ ਗਈ ਹੈ, ਟੈਂਪਰੇਚਰ 'ਚ ਗਿਰਾਵਟ ਆ ਗਈ ਹੈ। ਆਉਂਦੇ ਦਿਨਾਂ ਨੂੰ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਹੈ ਕਿ ਮਾਨਸੂਨ ਸਰਗਰਮ ਹੋ ਜਾਵੇਗਾ, ਜਿਸ ਕਰਕੇ ਜੁਲਾਈ ਦੇ ਵਿੱਚ ਵੀ ਲੋਕਾਂ ਨੂੰ ਰਾਹਤ ਮਿਲਦੀ ਰਹੇਗੀ। ਸੋ ਇਹ ਸਾਰੀਆਂ ਗੱਲਾਂ ਹੁਣ ਤੁਹਾਡੇ ਸਾਹਮਣੇ ਸਪਸ਼ਟ ਹੋ ਗਈਆਂ ਹਨ। ਸੋ ਸੋਮਵਾਰ ਤੋਂ ਤੁਹਾਡੇ ਸਕੂਲ ਖੁੱਲ੍ਹ ਰਹੇ ਹਨ। ਸੋ ਤਿਆਰੀ ਤੁਸੀਂ ਆਪਣੀ ਕਰ ਲਓ, ਤਿਆਰੀ ਕਰ ਲਓ ਸਕੂਲ ਦੀ, ਕਿਉਂਕਿ ਹੁਣ ਸਾਫ਼ ਤੌਰ ਤੇ ਸਿੱਖਿਆ ਅਧਿਕਾਰੀਆਂ ਨੂੰ ਸਾਰਿਆਂ ਨੂੰ ਜਿਹੜਾ ਹੈ ਆਦੇਸ਼ ਜਾਰੀ ਕਰ ਦਿੱਤੇ ਹਨ ਕਿ ਸਕੂਲਾਂ ਦੀਆਂ ਪੀਣ ਵਾਲੀ ਟੈਂਕੀਆਂ ਪਾਣੀ ਦੀਆਂ, ਜਿਹੜਾ ਵੀ ਕੁਝ ਹੈ ਉਹਨਾਂ ਦਾ, ਸਕੂਲ ਦੇ ਕਲਾਸਾਂ ਦੀ ਸਫਾਈ ਚੰਗੀ ਤਰ੍ਹਾਂ ਕਰ ਲਿੱਤੀ ਜਾਵੇ। ਸੋ ਹੁਣ ਸਕੂਲ ਲੱਗਣਾ ਤੈਅ ਹਨ। ਸੋ ਅਸੀਂ ਤੁਹਾਨੂੰ ਬਾਰ-ਬਾਰ ਕਹਿ ਰਹੇ ਸੀਗੇ ਵੀ ਜੇ ਕਿਸੇ ਦਾ ਕੋਈ ਹੋਮਵਰਕ ਰਹਿੰਦਾ ਹੈ, ਮਿਲਿਆ ਹੈ, ਜਾਂ ਫਿਰ ਕਿਸੇ ਤਰ੍ਹਾਂ ਦੀ ਵੀ ਕੋਈ ਤਿਆਰੀ ਰਹਿੰਦੀ ਹੈ ਸਕੂਲਾਂ ਨੂੰ ਖੁੱਲ੍ਹਣ ਲੈ ਕੇ, ਉਹ ਮੁਕੰਮਲ ਕਰ ਲਓ, ਕਿਉਂਕਿ ਹੁਣ ਛੁੱਟੀਆਂ ਨਹੀਂ ਵਧਣਗੀਆਂ। ਕਿਉਂਕਿ ਜੇ ਦੇਖਿਆ ਜਾਵੇ ਤਾਂ ਇਸ ਵਾਰੀ 20 ਤਰੀਕ ਨੂੰ ਹੀ ਛੁੱਟੀਆਂ ਕਰ ਦਿੱਤੀਆਂ ਗਈਆਂ ਸਨ, ਠੀਕ ਹੈ ਜੀ। ਲਗਭਗ 1 ਮਹੀਨਾ ਤੇ 10 ਦਿਨ ਤੁਹਾਨੂੰ ਛੁੱਟੀਆਂ ਰਹੀਆਂ ਹਨ, ਠੀਕ ਹੈ ਜੀ। ਸੋ ਇਹ ਸੀ ਤੁਹਾਡੇ ਲਈ ਅਪਡੇਟ ਸਕੂਲਾਂ ਨੂੰ ਲੈ ਕੇ। ਸੋ ਦੋਸਤੋ, ਸਕੂਲ ਖੁੱਲ੍ਹ ਰਹੇ ਹਨ, ਸੋ ਸੋਮਵਾਰ ਤੋਂ ਤਿਆਰੀ ਕਰ ਲਓ। ਮਿਲਦੇ ਹਾਂ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ, ਤਦ ਤੱਕ ਲਈ ਧੰਨਵਾਦ।